ਕਿੱਥੋਂ ਤੁਸੀਂ?
ਸਵੱਦੀ ਕਲਾਂ, ਸਵੱਦੀ ਕਲਾਂ। ਬੇਅੰਤ ਸਿੰਘ ਦਾ ਹੀ ਉਹ ਆਪਣੇ ਉਹ
ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸਨਮੁਖ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦੇਂਗੇ ਜੀ।
ਮਿਹਰਬਾਨੀ।
ਮੈਂ ਗਾਂਹ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ।
ਕਿੱਥੋਂ ਤੁਸੀਂ?
ਸਵੱਦੀ ਕਲਾਂ, ਸਵੱਦੀ ਕਲਾਂ। ਬੇਅੰਤ ਸਿੰਘ ਦਾ ਹੀ ਉਹ ਆਪਣੇ ਉਹ
ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸਨਮੁਖ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦੇਂਗੇ ਜੀ।
ਮਿਹਰਬਾਨੀ।
ਮੈਂ ਗਾਂਹ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ।
ਕਿੱਥੋਂ ਤੁਸੀਂ?
ਸਵੱਦੀ ਕਲਾਂ, ਸਵੱਦੀ ਕਲਾਂ। ਬੇਅੰਤ ਸਿੰਘ ਦਾ ਹੀ ਉਹ ਆਪਣੇ ਉਹ
ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸਨਮੁਖ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦੇਂਗੇ ਜੀ।
ਮਿਹਰਬਾਨੀ।
ਮੈਂ ਗਾਂਹ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ।
ਕਿੱਥੋਂ ਤੁਸੀਂ?
ਸਵੱਦੀ ਕਲਾਂ, ਸਵੱਦੀ ਕਲਾਂ। ਬੇਅੰਤ ਸਿੰਘ ਦਾ ਹੀ ਉਹ ਆਪਣੇ ਉਹ
ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸਨਮੁਖ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦੇਂਗੇ ਜੀ।
ਮਿਹਰਬਾਨੀ।
ਮੈਂ ਗਾਂਹ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ।
ਕਿੱਥੋਂ ਤੁਸੀਂ?
ਸਵੱਦੀ ਕਲਾਂ, ਸਵੱਦੀ ਕਲਾਂ। ਬੇਅੰਤ ਸਿੰਘ ਦਾ ਹੀ ਉਹ ਆਪਣੇ ਉਹ
ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸਨਮੁਖ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦੇਂਗੇ ਜੀ।
ਮਿਹਰਬਾਨੀ।
ਮੈਂ ਗਾਂਹ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ।
ਕਿੱਥੋਂ ਤੁਸੀਂ?
ਸਵੱਦੀ ਕਲਾਂ, ਸਵੱਦੀ ਕਲਾਂ। ਬੇਅੰਤ ਸਿੰਘ ਦਾ ਹੀ ਉਹ ਆਪਣੇ ਉਹ
ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸਨਮੁਖ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦੇਂਗੇ ਜੀ।
ਮਿਹਰਬਾਨੀ।
ਮੈਂ ਗਾਂਹ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ।
ਕਿੱਥੋਂ ਤੁਸੀਂ?
ਸਵੱਦੀ ਕਲਾਂ, ਸਵੱਦੀ ਕਲਾਂ। ਬੇਅੰਤ ਸਿੰਘ ਦਾ ਹੀ ਉਹ ਆਪਣੇ ਉਹ
ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸਨਮੁਖ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦੇਂਗੇ ਜੀ।
ਮਿਹਰਬਾਨੀ।
ਮੈਂ ਗਾਂਹ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ।
ਕਿੱਥੋਂ ਤੁਸੀਂ?
ਸਵੱਦੀ ਕਲਾਂ, ਸਵੱਦੀ ਕਲਾਂ। ਬੇਅੰਤ ਸਿੰਘ ਦਾ ਹੀ ਉਹ ਆਪਣੇ ਉਹ
ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸਨਮੁਖ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦੇਂਗੇ ਜੀ।
ਮਿਹਰਬਾਨੀ।
ਮੈਂ ਗਾਂਹ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ।
ਕਿੱਥੋਂ ਤੁਸੀਂ?
ਸਵੱਦੀ ਕਲਾਂ, ਸਵੱਦੀ ਕਲਾਂ। ਬੇਅੰਤ ਸਿੰਘ ਦਾ ਹੀ ਉਹ ਆਪਣੇ ਉਹ
ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸਨਮੁਖ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦੇਂਗੇ ਜੀ।
ਮਿਹਰਬਾਨੀ।
ਬਸ ਗਾਂ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ। ਹੋਰ ਸਵੱਦੀ ਕਲਾ, ਸਵੱਦੀ ਕਲਾ ਬਿਆਨ ਸਿੰਘ ਦਾ ਹੀ ਆਪਣੇ ਉਹ
ਕਿੱਥੋਂ ਤੁਸੀਂ? ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸੈਮਕ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦਿਆਂਗੇ ਜੀ।
ਮਿਹਰਬਾਨੀ।
ਬਸ ਗਾਂ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ। ਹੋਰ ਸਵੱਦੀ ਕਲਾ, ਸਵੱਦੀ ਕਲਾ ਬਿਆਨ ਸਿੰਘ ਦਾ ਹੀ ਆਪਣੇ ਉਹ
ਕਿੱਥੋਂ ਤੁਸੀਂ? ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸੈਮਕ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦਿਆਂਗੇ ਜੀ।
ਮਿਹਰਬਾਨੀ।
ਬਸ ਗਾਂ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ। ਹੋਰ ਸਵੱਦੀ ਕਲਾ, ਸਵੱਦੀ ਕਲਾ ਬਿਆਨ ਸਿੰਘ ਦਾ ਹੀ ਆਪਣੇ ਉਹ
ਕਿੱਥੋਂ ਤੁਸੀਂ? ਬਿੱਟੂ ਉਹਨਾਂ ਦਾ।
ਆਪਣੀ ਚੜ੍ਹਾਈ ਕਰ ਦੇਣੀ ਆ ਪੂਰੀ, ਘਬਰਾਓ ਨਾ ਤੁਸੀਂ।
ਪੱਕਾ?
ਪੂਰੀ ਪੂਰੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਜਿੰਦਰ ਸਿੰਘ ਸੈਮਕ।
ਚੱਕ ਦਿਓਗੇ ਫੱਟੇ?
ਮੈਂ ਕਹਿੰਦਾ ਤੈਅ ਲਾ ਦਿਆਂਗੇ ਜੀ।
ਮਿਹਰਬਾਨੀ।
ਬਸ ਗਾਂ ਤੁਹਾਡੀ ਚੜ੍ਹਦੀ ਕਲਾ ਹੋਣੀ ਚਾਹੀਦੀ ਆ।